ਬਾਬੋ ਦਾਣੇ ਪਾਤੀ ਵੀ ਇੱਧਰ, ਠੀਕ ਹੈ। ਤੇ ਰੰਗ ਵੀ ਲਿਆਂਦਾ ਹਨਾ ਆਪਣੇ ਸਰਦਈ ਜਿਹਾ ਕਲਰ, ਤੇ ਹੁਣ ਦਿਖਾਵਾਂਗੇ। ਤੇ ਹੁਣ ਦਵਾਈ ਦੂਈ ਲੈ ਕੇ ਪਿਆ ਸੀ ਧੁੱਪੇ ਮੈਂ ਤਾਂ, ਆ ਉੱਡੀ ਜਾਂਦੇ ਨੇ। ਬਾਕੀ ਟਾਈਮ ਹੋ ਗਿਆ ਸਾਢੇ ਗਿਆਰਾਂ ਵੱਜ ਗਏ, ਕੋਈ ਨਹੀਂ ਚਲੋ। ਤੇ ਜੇ ਰੰਗ ਬਚ ਗਿਆ ਬਈ ਇਹਨੂੰ ਵੀ ਛੇ- ਜਲਦੀ ਤੋਂ ਜਲਦੀ ਸੈੱਟ ਕਰ ਦਾਂਗੇ। ਬਾਕੀ ਇਹਦਾ ਟਾਈਮ ਲੱਗ ਸਕਦਾ ਨਾ ਥੋੜ੍ਹਾ ਜਿਹਾ। ਤੇ ਟਾਂਗੀ ਨੂੰ ਵੀ ਕਰਦੇ ਆਂ ਬਈ, ਇਹਨੂੰ ਕੱਟ ਕੇ ਫਿਰ ਕਰਦੇ ਆਂ ਸ਼ੇਅਰ ਤੁਹਾਡੇ ਨਾਲ। ਲਓ ਜੀ ਬਾਬੇ, ਉਹ ਕਰੀ ਜਾਂਦੇ ਆ ਰੰਗ। ਆ ਦੇਖੋ, ਰੰਗ ਤਾਂ ਕਰਤਾ ਤੇ ਚੌੜੀ ਚੌੜੀ ਛੱਡਤੀਆਂ ਨਾ, ਐ ਨਹੀਂ ਪਤਾ ਵਿੱਚ ਵਿੱਚ ਮੈਂ ਇੰਨੇ ਇੰਨੇ ਕੁ ਵੀ ਕਰੇ ਦੇਵਾਂ ਹਨਾ, ਵੀ ਬਾਹਲੀਆਂ ਉਹ ਹੋ ਗਈਆਂ। ਤੇ ਰੰਗ ਪਿਆ ਸੀਗਾ, ਠੀਕ ਆ। ਦੇਖੋ ਆਹ ਰੰਗ ਆ ਬਈ। ਇਹਦੇ ਕਰਕੇ ਮਿਲਦੇ ਆ ਨਾ, ਕਰਦੇ ਆ ਸ਼ੇਅਰ ਬਈ। ਜਾਨਵਰ ਆਪਣੇ ਉੱਡੀ ਜੀ ਬਾਬੇ, ਦੇਖੋ ਕਹਿੰਦੇ ਢਾਂਗੀ ਖੜ ਜਾਓ। ਲਓ ਜੀ ਬਾਬੇ, ਛਾਤਰੀ ਤਾਂ ਨਹੀਂ ਲਾਈ, ਤੇ ਐਂ ਦੇਖ ਲਓ ਬਈ ਤੁਸੀਂ ਹਨਾ। ਆ ਦੇਖੋ ਟਾਂਗੀ ਕਰਤੀ ਰੰਗ ਆਪਾਂ ਨੇ, ਹਲੇ ਵੀ ਯਾਰ ਬਣ ਨਹੀਂ ਰਿਹਾ, ਖੜ ਜਾਓ। ਲਓ ਬਾਬੇ ਹੁਣ ਦੇਖੋ ਬਈ, ਆਹ ਕਰਤੀ ਰੰਗ, ਠੀਕ ਆ। ਤੇ ਇੱਕ ਵਾਰ ਇੱਧਰੋਂ ਦੇਖ ਲਓ। ਲਓ ਜੀ, ਠੀਕ ਆ, ਕਰਤੀ ਟਾਂਗੀ ਪਹਿਲੀ ਰੰਗ, ਤੇ ਦੂਸਰੀ ਵੀ ਕਰਦੇ ਆ ਕੋਈ ਨਾ ਹਨਾ। ਇਹਨੂੰ ਇਹਨੂੰ ਕਿੱਧਰ ਪਾਈਏ ਸੁੱਕਣੀ, ਇਹਨੂੰ ਉੱਧਰ ਰੱਖ ਦਿੰਦੇ ਆ। ਬਾਬੇ ਬਈ ਟਾਂਗੀ ਤਾਂ ਆਪਣੇ ਲਾਤਾ ਰੰਗ ਬਈ, ਤੇ ਹੁਣ ਦੂਸਰੀ ਟਾਂਗੀ ਕੋਈ ਹੈ ਨਹੀਂ ਹਨਾ। ਇੱਕ ਆਹ ਲੱਗੀ ਪਈ ਆ ਸਾਹਮਣੇ, ਇਹ ਵੀ ਧਰਨੀ ਇੱਕ ਛੋਟੀ ਬਾਹਲੀ ਹੋ ਗਈ ਹਨਾ ਵੱਢ ਵੁੱਢ ਕੇ। ਤੇ ਇੱਕ ਆਹ ਪਿਆ ਬਈ ਹਨਾ, ਇਹ ਮਤਲਬ ਵੀ ਉਹੀ ਜੇ ਹੋ ਰਿਹਾ ਹਨਾ ਵਿੰਗਾ ਟੇਢਾ ਜਿਹਾ, ਵੀ ਸਿੱਧੀ ਟਾਂਗੀ ਹੋਵੇ ਉਹਦੇ ਮਤਲਬ ਵੀ ਉਹਦੇ ਰੰਗ ਲਾਉਣ 'ਚ ਵੀ ਨਜ਼ਾਰਾ ਆਉਂਦਾ ਨਾ। ਤੇ ਉਹ ਲਿਆਵਾਂਗੇ ਵੀ ਟਾਂਗੀ ਕੋਈ ਹਨਾ। ਤੇ ਆਪਾਂ ਐਂ ਕਰਦੇ ਹਾਂ, ਜਿਹੜਾ ਆਹ ਰੰਗ ਆ ਥੋੜ੍ਹਾ ਜਿਹਾ, ਇਹ ਆਪਾਂ ਇਹ 'ਤੇ ਗੇਟ 'ਤੇ ਲਾ ਦਿੰਦੇ ਹਾਂ ਸਾਰਾ, ਠੀਕ ਆ। ਨਾਲ ਦਾ ਗੇਟ ਵਧੀਆ ਚਮਕਦਾ ਹੋ ਜਾਊਗਾ ਹਨਾ। ਬਾਕੀ ਕਰਾਉਣਾ ਵੀ ਸ਼ੇਅਰ ਤੁਹਾਡੇ ਨਾਲ ਜੇ ਜੱਚਦਾ ਹਨਾ। ਮਿਲਦੇ ਆ ਫਿਰ। ਹੈਂ ਜੀ ਬਾਬਿਓ, ਰੰਗ ਮੁੱਕ ਗਿਆ ਸੀ ਹਨਾ ਬਈ, ਠੀਕ ਆ। ਆਹ ਦੇਖੋ ਬਈ ਖਾਲੀ ਹੋ ਗਈ ਸੀ ਸਾਰੀ, ਤੇ ਬੁਰਸ਼ ਟੁੱਟ ਗਿਆ ਸੀ ਹਨਾ। ਫਿਰ ਟੁੱਟ ਕੇ ਮੈਨੇ ਲਾ ਕੇ ਜੁਗਾੜ ਤੇ ਦੂਸਰੇ ਬੁਰਸ਼ ਚੋਂ ਪੱਟ ਲਿਆ ਸੀ। ਉਹ ਦੇਖੋ ਉਹ ਪਿਆ ਪੱਟ ਪੁਰਾਣਾ, ਤੇ ਆਹ ਲਾਤਾ ਬਈ ਆਪਾਂ ਨੇ, ਠੀਕ ਆ, ਰੰਗ ਖੁੱਡੇ ਨੂੰ, ਠੀਕ ਆ ਬਾਬੇ, ਦੇਖ ਲਓ। ਤੇ ਬਸ ਆਹ ਲੱਗ ਰਹੇ ਨੇ ਬੂਰ ਜੇ ਬੁਰਸ਼ ਤੇ ਖਰਾਬ ਹੋਣ ਨਾਲ। ਚਲੋ ਬਾਬੇ ਇਹ ਤਾਂ ਲਾਈਏ ਆਪਾਂ ਪਹਿਲਾਂ। ਹਾਂ, ਤੇ ਹੁਣ ਧੁੱਪ ਵਧੀਆ ਆ ਰਹੀ ਆ ਨਾ, ਖੁੱਡੇ ਦੇ ਉੱਤੇ ਪੈਂਦੀ ਆ ਸਿੱਧਾ ਆ ਕੇ। ਤੇ ਹੁਣ ਸੁੱਕ ਜੂਗਾ ਇਹ ਬਸ, ਸੁੱਕਣ ਤੋਂ ਬਾਅਦ ਟਾਂਗੀ ਵੀ ਆਪਣੇ ਸੁੱਕਣੀ ਪਾ ਰੱਖੀ ਆ। ਤੇ ਇੱਕ ਮਿੰਟ ਆ ਢੱਕਣ ਲਾ ਦਈਏ।
ਠੀਕ ਆ, ਹੋਰ ਲਿਆਵਾਂਗੇ ਨਾ ਵੀ ਰੰਗ, ਇਹ 'ਤੇ ਵੀ ਕਰਨਾ ਹਲੇ ਆਪਣੇ ਰੰਗ। ਇਹ ਤਾਂ ਬਹੁਤ ਇਹ ਤਾਂ ਬਹੁਤ ਕੰਮ ਕਰਨਾ ਨਾ, ਸੈੱਟ ਕਰਨੀ ਆ ਵਧੀਆ, ਐਨ ਬਣਾ ਦਾਂਗੇ ਆਪਾਂ, ਐਂਡ ਗੱਲਬਾਤ ਕਰ ਦਾਂਗੇ। ਤੇ ਚਲੋ ਆਪਾਂ ਕਰਤਾ ਰੰਗ ਤਾਂ, ਇੱਕ ਮਿੰਟ ਆ, ਜਿੰਦਾ ਵੀ ਲਾ ਹੀ ਦਈਏ ਚੱਲ ਹਨਾ। ਤੇ ਇੱਧਰ ਖੜਕਾ ਹੋ ਜਾਂਦਾ ਬਈ, ਕੰਮ ਚੱਲੀ ਜਾਂਦਾ ਰਗੜਾਈ ਦਾ। ਆਹ ਦੇਖ ਲਓ, ਇਹਦਾ ਖੜਕਾ ਹੋ ਰਿਹਾ। ਚਲੋ ਕੋਈ ਨਾ ਬਾਬੇ, ਤੇ ਟਾਂਗੀ ਟੁੰਗੀ ਦੇਖਦੇ ਆ ਨਾ, ਤੇ ਹੱਥ ਵੀ ਹੋ ਗਏ ਨਾ ਥੋੜੇ ਜਿਹੇ। ਚਲੋ ਟਾਂਗੀ ਦੇਖਦੇ ਆ, ਲਿਆਉਣਾ ਟਾਂਗੀ ਲਾ ਕੇ ਛਤਰੀ। ਬਾਬੇ ਛਤਰੀ ਲਾਤੀ ਬਈ, ਨੀਚੇ ਲਾਤੀ ਹਨਾ। ਠੀਕ ਆ, ਦੇਖ ਲਓ ਬਈ। ਆ ਹੁਣ ਛਤਰੀ ਤੇ ਰੰਗ ਵਧੀਆ ਲੱਗਦਾ, ਤੇ ਉੱਤੇ ਨਾ ਲਾ ਕੇ ਦੇਖੀਏ ਯਾਰ ਹਨਾ, ਆ ਕੇ ਦੇਖਦੇ ਆ ਨਾ ਬਾਈ, ਕਰਦੇ ਆ ਸ਼ੇਅਰ ਫਿਰ। ਲਾਤੀ ਬਈ ਛਤਰੀ, ਦੇਖੋ ਕਿੰਨੀ ਸੋਹਣੀ ਲੱਗਦੀ ਆ ਹਨਾ ਲੱਗੀ ਛਤਰੀ। ਰੰਗ ਵੀ ਕਰਤਾ, ਸਾਰਾ ਕੁਝ ਕਰਤਾ ਬਈ। ਠੀਕ ਹੈ, ਦੇਖੋ ਨੀਚੇ ਨੀਲਾ ਗੇਟ ਤੇ ਉੱਤੇ ਟਾਂਕੀ। ਠੀਕ ਆ, ਕਿੰਨੀ ਸਰੀ ਲੱਗੀ ਆ ਬਾਬੇ ਅੱਜ, ਆਏ ਆਉਂਦਾ ਨਾ ਸਵਾਦ। ਤੇ ਲਾਤੀ ਬਈ, ਜਾਨਵਰ ਆ ਫਿਰਦੇ ਨੇਗੇ ਅੱਜ। ਹਾਂ, ਇਹ ਆ ਫਿਰਦੇ ਬਈ। ਠੀਕ ਆ, ਆ ਫਿਰਦੇ ਨੇ। ਠੀਕ ਆ, ਵਧੀਆ ਲੱਗ ਰਹੇ ਨੇ। ਚੱਲ ਉੱਚੇ ਜੇ ਚੜ ਜਾਣਗੇ ਆਪ ਹੀ। ਤੇ ਕਰਦੇ ਵੀ ਸ਼ੇਅਰ। ਟਾਂਗੀ ਬਾਹਲੀ ਨਜਾਇਜ਼ ਸੋਹਣੀ ਲੱਗੀ ਜਾਂਦੀ ਅੱਜ ਤਾਂ ਯਾਰ। ਆ ਗਿਆ ਯਾਰ ਕੰਮ ਕਰਨ ਚ ਇਹ। ਦੇਖੋ ਐਨ ਛੱਡ ਕੇ ਦੋ ਦੋ ਡੱਬੀਆਂ ਡਿਜ਼ਾਈਨ ਪਾ ਕੇ ਕਿੰਨਾ ਵਧੀਆ ਲੱਗਦਾ ਹਨਾ। ਤੇ ਆਹ ਝਾਲਰਾਂ ਝੁੱਲਰਾਂ ਜਿਹੀਆਂ ਕੱਟ ਦਾਂਗੇ ਆਪਾਂ ਗਰਮੀਆਂ ਦੇ ਵਿੱਚ, ਇਹ ਤਾਂ ਬਸ ਠੰਡਾ ਠੰਡਾ ਵਾਸਤੇ ਲਾਉਣੇ ਹੁੰਦੇ। ਦੇਖੋ ਪਿਛਲੀ ਵਾਰ ਵੀ ਤੇਰੇ ਇਹਦਾ ਰੰਗ ਥੋੜਾ ਜਿਹਾ ਉਹ ਹੋ ਗਿਆ ਨਾ, ਚਲੋ ਹੋਰ ਲਿਆਵਾਂਗੇ ਵਧੀਆ ਜਿਹਾ। ਮਤਲਬ ਇਹ ਗਾੜਾ ਜਿਹਾ ਬਾਹਲਾ ਸੀ, ਫਿੱਕਾ ਮਤਲਬ ਰੰਗ ਤਾਂ ਠੀਕ ਸੀਗਾ, ਰੰਗ ਅੱਧੀਆਂ ਥਾਵਾਂ ਤੇ ਲੱਗਿਆ ਨਹੀਂ, ਜਿਵੇਂ ਆਹ ਰਹਿ ਗਈ, ਆਹ ਰਿਹਾ, ਸਾਰਾ ਰਹਿ ਗਿਆ ਹਨਾ। ਸਾਈਡਾਂ ਸਾਈਡਾਂ ਵਾਲਾ ਬਾਹਲਾ ਪਿਆ ਨਾ ਇਹ ਤੇ। ਹਾਲੇ ਆਪਾਂ ਲਿਆਵਾਂਗੇ ਗਾੜਾ ਨਹੀਂ, ਮਤਲਬ ਮੀਡੀਅਮ ਜਿਹਾ ਰੰਗ ਵੀ, ਮਤਲਬ ਇੱਕ ਵਾਰ 'ਚ ਫੇਰ ਨਾਲ ਚੜ ਜਿਆ ਕਰੇ। ਠੀਕ ਆ, ਉਹ ਲਿਆਵਾਂਗੇ ਆਪਾਂ। ਠੀਕ ਆ ਬਾਬੇ। ਤੇ ਉਹ ਹੱਥਾਂ ਤੇ ਲੱਗ ਗਿਆ ਬਈ, ਹਾਲੇ ਸੁੱਕਾ ਨਹੀਂ ਗਾ ਟਾਂਗੀ ਦਾ ਰੰਗ। ਚਲੋ ਕੋਈ ਨਾ, ਹਵਾ ਬਹੁਤ ਚੱਲੀ ਜਾਂਦੀ ਆ ਦੇਖੋ। ਠੀਕ ਆ, ਉਹ ਦੇਖੋ। ਤੇ ਕਮੈਂਟ ਕਰਨਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ ਹਨਾ ਟਾਂਗੀ ਆਪਣੀ। ਤੇ ਬਾਕੀ ਦੱਸਿਓ ਜ਼ਰੂਰ, ਕਮੈਂਟ ਤਾਂ ਕਰਨਾ ਬਣਦਾ। ਠੀਕ ਆ, ਤੇ ਆ ਗਏ ਬਈ ਆਹ ਜਾਨਵਰ ਵੀ। ਠੀਕ ਆ, ਆਹ ਦੇਖੋ।
ਤੇ ਇੰਸਟਾਗ੍ਰਾਮ ਆਈਡੀ ਬਈ ਅੱਜ ਦੇਖਦੇ ਆ ਬਣਾਉਣੇ ਆ ਹਨਾ, ਨਾਲੇ ਤੁਹਾਨੂੰ ਨਾਮ ਵੀ ਦੱਸ ਦਾਂਗੇ ਕਿਹੜੇ ਨਾਂ ਤੇ ਬਣਾਵਾਂਗੇ। ਬਾਕੀ ਤੁਸੀਂ ਦੱਸਿਓ ਕਿਹੜੇ ਨਾਂ ਤੇ ਬਣਾਈਏ। ਚਲੋ ਰਹਿਣ ਦਿਓ, ਮੈਂ ਆਪ ਹੀ ਕਰ ਲੂੰਗਾ। ਹਾਂ ਕੁਛ ਹਨਾ। ਲਓ ਬਾਬਿਓ, ਚਿੱਟੀਆਂ ਵਾਲੀ ਨੇ ਕਰਤੀ ਐਂਟਰੀ, ਠੀਕ ਆ। ਨਾਲ ਹੀ ਆ ਗਈ ਚਿੜੀ ਤੇ ਟੂਸਿਆਂ ਵਾਲਾ ਰਹਿ ਗਿਆ, ਠੀਕ ਆ। ਉਹ ਫਿਰਦਾ ਟੂਸਿਆਂ ਵਾਲਾ, ਟੂਸਿਆਂ ਵਾਲਾ ਉੱਤੇ ਹੀ ਲੱਗ ਗਿਆ ਯਾਰ। ਹੈਂ ਨਹੀਂ, ਇਹ ਤਾਂ ਉਹੀ ਆ ਜਾਂਦਾ ਗਾ ਬਾਹਲੀ ਛੇ ਛੇਤੀ ਉਹ ਆ ਜਾਂਦਾ ਇਹ ਤਾਂ। ਇਹ ਦੋ ਤਿੰਨ ਦਿਨਾਂ ਦਾ ਪਤਾ ਨਹੀਂ ਕਿਉਂ ਕਹਿਣਾ ਬਈ, ਇਹ ਮਾੜਾ ਜਿਹਾ ਫਰਕ ਪਾ ਰਿਹਾ ਹਨਾ, ਪਤਾ ਹੀ ਨਹੀਂ ਪਤੰਦਰ ਨੂੰ ਕੀ ਹੋ ਗਿਆ। ਤੇ ਹੁਣ ਆਪਣੀ ਸਿਹਤ ਥੋੜ੍ਹੀ ਠੀਕ ਹੈ ਹਨਾ, ਪਹਿਲਾਂ ਤਾਂ ਬਾਹਲਾ ਡਾਊਨ ਜਿਹਾ ਹੋ ਗਿਆ ਸੀ ਹੁਣ। ਤੇ ਆਹ ਦੋ ਚੀਜ਼ਾਂ ਬਾਰੇ ਜ਼ਰੂਰ ਦੱਸਿਓ, ਤੇ ਪਹਿਲੀ ਪਹਿਲਾਂ ਤਾਂ ਇਹਦੇ ਬਾਰੇ ਤੇ ਦੂਸਰੀ ਆ ਛਤਰੀ ਵਾਲੇ ਬਾਰੇ, ਟਾਂਗੀ ਬਾਰੇ। ਇਹਦਾ ਥੋੜ੍ਹਾ ਜਿਹਾ ਯਾਰ ਖਰਾਬ ਜਿਹਾ ਹੋ ਗਿਆ, ਚਲੋ ਕੋਈ ਨਾ, ਫਿਰ ਕਿੱਡੀ ਗੱਲ ਆ, ਫਿਰ ਕਰ ਦਾਂਗੇ ਹਨਾ। ਲਓ ਬਾਬਾ ਫਿਰਦਾ ਗਾ ਇਕੱਲਾ ਹੀ ਜੀ। ਬਾਬੇ ਆ ਗਿਆ ਟੂਸੇ ਵਾਲਾ ਵੀ। ਤੇ ਹੁਣ ਇੱਕ ਮੈਂ ਵੀਡੀਓ ਬਣਾਈ ਆ, ਮੈਂ ਸਾਰੀ ਵੀਡੀਓ ਬਣਾ ਬਣਾ ਬਈ ਰੱਖੀ ਜਾਂਦਾ ਹਨਾ। ਐਨ ਆਪਾਂ ਗਰਦ ਕੱਢ ਦਾਂਗੇ ਆਪਾਂ ਐਤਕੀ ਰੀਲਾਂ ਬਣਾ ਬਣਾ ਕੇ ਹਨਾ, YouTube ਤੇ, ਇੰਸਟਾ ਤੇ ਵੀ, YouTube ਤੇ ਵੀ, ਠੀਕ ਹੈ। ਤੇ ਬਾਬੇ ਆ ਗਏ ਸਾਰੇ ਜਾਨਵਰ ਹੁਣ ਆਪ ਹੀ ਨੀਚੇ ਨੂੰ ਉਤਰ ਕੇ। ਹੁਣ ਤਾਂ ਮੈਂ ਟਾਂਗੀ ਲਾਉਂਦਾ ਨਹੀਂ, ਕਿਉਂਕਿ ਹੱਥਾਂ ਦੇ ਲਾਦਾ ਰੰਗ ਸੁੱਕਿਆ ਨਹੀਂ। ਜੇ ਨੀਚੇ ਨੂੰ ਉਤਰ ਗਏ ਵੀ ਫਿਰ ਤਾਂ ਫਿਰ ਆਪਾਂ ਅੰਦਰ ਕਰ ਦਾਂਗੇ ਇਹਨਾਂ ਨੂੰ ਹਨਾ। ਕਰਦੇ ਹਾਂ ਸ਼ੇਅਰ ਬਾਬਿਓ। ਲਓ ਜੀ ਬਾਬਿਓ, ਕੱਢ ਲਈ ਕਹਿੰਦੇ ਪਿਛਲੇ ਸਾਲ ਪੁਰਾਣੀ ਲੋਰ, ਠੀਕ ਆ। ਤੇ ਚਿੱਟੀਆਂ ਵਾਲੀ ਉਤਰੀ ਪਈ ਆ ਨੀਚੇ, ਠੀਕ ਆ ਬਾਬੇ। ਤੇ ਉਹ ਬੈਠੇ ਨੇ ਆਪਦਾ ਆਰਾਮ ਨਾਲ ਧੁੱਪ ਸੇਕੀ ਜਾਂਦੇ ਨੇ। ਹਾਂ, ਕੀ ਚਾਹੀਦਾ ਤੈਨੂੰ? ਆਉਂਦੀ ਆ? ਆਜਾ ਆਇਆ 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 ਆਇਆ। ਕਰਦੀ ਤਾਂ ਹੈਗੀ ਆ ਬਈ ਜੀ। ਬਾਬੂ ਇੱਧਰ ਵਾਲੇ ਖੁੱਡੇ 'ਚ ਵੀ ਆਹ ਦੋ ਆਂਡੇ ਰੱਖ ਲਏ ਇਹਨਾਂ ਨੇ, ਤੇ ਦਾਣਾ ਪਾਣੀ ਪਿਆ ਬਈ ਇਹਨਾਂ ਦਾ, ਠੀਕ ਆ। ਆ ਪੱਠੇ ਨੂੰ ਕੀ ਹੋ ਰਿਹਾ ਓਏ? ਠੀਕ ਆ ਬਾਬੇ, ਲਾ ਦਈਏ, ਚਲੋ ਕੋਈ ਨਾ, ਥੋੜਾ ਹੀ ਚਿਰ ਆ ਬਸ, ਆਹ ਮਹੀਨਾ ਕੁ ਹਨਾ, ਮਹੀਨਾ ਦੋ ਮਹੀਨੇ, ਇਸ ਤੋਂ ਬਾਅਦ ਕਰਾਂਗੇ ਕੋਈ ਕੰਮ। ਲਓ ਜੀ ਬਾਬਿਓ, ਲਾ ਦਈਏ ਕਹਿੰਦੇ ਇਹਨਾਂ ਨੂੰ ਹੈ। ਹੁਣ ਬਹੁਤ ਚਿਰ ਹੋ ਗਿਆ ਬੈਠਿਆਂ ਨੂੰ, ਠੀਕ ਆ। ਤੇ ਹਟ ਜਾਓ, ਟਾਈਮ ਟਾਈਮ ਦੋ ਤਰਤਾਲੀ ਹੋ ਗਈ, ਠੀਕ ਹੈ। ਹਜੇ ਯਾਰ ਟਾਈਮ ਹੀ ਨਹੀਂ ਪੂਰਾ ਹੋਣ ਚਾਹੁੰਦਾ।
ਹਨਾ। ਜੇ ਆਪਾਂ ਸਕੂਲ ਵਗ ਜਾਂਦੇ ਬਈ, ਫਿਰ ਤਾਂ ਆਪਣਾ ਕੀ ਬਣਦਾ ਹਨਾ। ਸਕੂਲ ਮਤਲਬ ਤਿੰਨ ਵ- ਤਿੰਨ ਵੀਹ ਤੇ ਹੁੰਦੀ ਛੁੱਟੀ, ਸਾਢੇ ਤਿੰਨ ਵਜੇ ਘਰੇ ਪਹੁੰਚਦੇ ਆ। ਤੁਸੀਂ ਆਪ ਲਾ ਲਓ ਹਿਸਾਬ। ਲਾਈਏ ਬਈ, ਕਰਾਂ ਕਰਦੇ ਆ ਸ਼ੇਅਰ। ਆਈਡੀ ਦਾ ਨਾਮ ਹੈਗਾ ਬਈ ਐਚ ਪੀ, ਤੇ ਮੂਹਰਲਾ ਐਚ ਪੀ ਤਾਂ ਆਪਾਂ ਪਾਉਣੀ ਹੁੰਦਾ ਕੋਈ ਮਰਜ਼ੀ ਆ ਨਾ। ਐਚ ਪੀ ਤੋਂ ਬਾਅਦ ਅੰਡਰਸਕੋਰ ਕਬੂਤਰ, ਕਬੂਤਰ ਤੋਂ ਬਾਅਦ ਅੰਡਰਸਕੋਰ ਕਲੱਬ, ਠੀਕ ਹੈ। ਫਿਰ ਤੇਰਾਂ, ਤੇਰਾਂ ਹੀ ਪਾਉਣੀ ਹੁੰਦਾ ਆਪਣੇ, ਜਿਵੇਂ ਆਪਣੇ ਆਈਡੀ ਆ ਐਚ ਪੀ ਸ਼ੌਂਕੀ ਤੇਰਾਂ ਹਨਾ। ਤੇ ਐਂ ਆ ਬਈ ਐਚ ਪੀ ਮੈਂ ਉਰੇ ਕਰ ਦਿੰਦਾ ਇੱਥੇ ਐਚ ਪੀ ਸ਼ੌਂਕੀ, ਠੀਕ, ਐਚ ਪੀ ਕਬੂਤਰ ਕਲੱਬ ਤੇਰਾਂ, ਠੀਕ ਆ। ਜ਼ਰੂਰ ਜਾ ਕੇ ਫੋਲੋ ਕਰਿਓ ਬਈ, ਲਿੰਕ ਵੀ ਪਾ ਦੂੰਗਾ ਮੈਂ ਉਹ 'ਚ ਡਿਸਕ੍ਰਿਪਸ਼ਨ 'ਚ। ਤੇ ਇਹ 'ਚ ਪਾਇਆ ਕਰਾਂਗੇ ਡੇਲੀ ਹਨਾ ਰੀਲਾਂ, ਦੇਖਦੇ ਹਾਂ ਜੇ ਹੋਣਗੀਆਂ ਵਾਇਰਲ, ਠੀਕ ਹੈ, ਕਰਦੇ ਹਾਂ ਵੀ ਸ਼ੇਅਰ। ਤੇ ਬਸ ਅੱਜ ਦੇ ਵਲੌਗ 'ਚ ਇੰਨਾ ਹੀ ਹੈ, ਵਲੌਗ ਵੀ ਆਪਾਂ ਆਪੇ ਕਰ ਦਿੰਦੇ ਹਾਂ। ਚਲੋ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਤੇ ਰੰਗ ਰੁੰਗ ਵਧੀਆ ਵੱਜ ਗਏ ਹੁਣ ਤਾਂ ਇਹਨਾਂ ਤੇ। ਆਹ ਦੇਖੋ ਟਾਂਗੀ ਪੂਰੀ ਐਨ ਸਿਰਾ ਚੀਜ਼ ਆ। ਤੇ ਚਲੋ ਬਾਬੂ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ, ਐਂਡ ਜੀ ਬਾਏ ਬਾਏ, ਜ਼ਰੂਰ ਕਰਿਓ ਫੋਲੋ, ਬਾਏ ਬਾਏ।